ਮੁੰਡਿਆ, ਸਾਡੀ ਨਾਨਕਿਆਂ ਦੀ ਫੋਟੋ ਮਾਰੇ ਮੂਵੀ ਵਾਲਾ ਲਾਈਟ, ਫੋਟੋ ਖਿੱਚਦਾ ਬਰਾਈਟ, ਮੇਰਾ ਨੱਚਦੀ ਦਾ ਸਾਈਡ ਤੋਂ ਦੁਪੱਟਾ ਲੈ ਗਿਆ ਨੀ ਮੁੰਡਾ, ਮੂਵੀ ਵਾਲਾ ਨੱਚਦੀ ਦੀ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਸੂਟ ਸਮਾ ਦੇ ਫਿੱਟ ਮੁੰਡਿਆ, ਮੇਰੀ ਨਾਨਕਿਆਂ ਦੀ ਫੋਟੋ ਸਿਆਣੇ ਕਹਿੰਦੇ ਕਿਸੇ ਵੀ ਕੰਮ ਨੂੰ ਸ਼ੁਰੂ ਕਰਨਾ ਹੋਵੇ, ਉਸ ਅੱਲਾਹ ਤਾਲਾ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰਨਾ ਚਾਹੀਦਾ।
ਖਿੱਚ ਮੁੰਡਿਆ। ਫੋਟੋ ਲੈ ਗਿਆ। ਖਿੱਚ ਮੁੰਡਿਆ।
ਫਿਰ ਜਿੱਦਾਂ ਜਿੱਦਾਂ ਦਾ ਮਾਹੌਲ, ਫਿਰ ਉਦਾਂ ਉਦਾਂ ਦੀ ਬੋਲੀ। ਸਭ ਤੋਂ ਪਹਿਲਾਂ ਪਰਮਾਤਮਾ ਦੇ ਚਰਨਾਂ 'ਚ ਬੇਨਤੀ। ਹੋ ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਵੀ ਸਭ ਤੇ ਵੱਡਾ ਸਤਿਗੁਰੂ ਨਾਨਕ।
ਸਤਿਗੁਰੂ ਨਾਨਕ।
ਜਿਨ ਕਲ ਰਾਖੀ ਮੇਰੀ, ਵੀ ਚੰਗੇ ਕਰਮ ਕਮਾ ਲਾ ਬੰਦਿਆ। ਆਈ ਛੱਡ ਦੇ ਹੇਰਾ ਫੇਰੀ ਬਾਜਾ ਬਾਲੜਿਆ। ਓਏ ਅਸੀਂ ਨਾਨਕੇ ਆਈਏ ਧਰਤੀ ਪਰ ਛੁੱਟੀਏ, ਅਸੀਂ ਨਾਨਕੇ ਆਈਏ ਧਰਤੀ ਪਰ ਛੁੱਟੀਏ, ਅਸੀਂ ਨਾਨਕੇ ਆਈਏ ਧਰਤੀ ਪਰ ਛੁੱਟੀਏ,
ਅਸੀਂ ਨਾਨਕੇ ਆਈਏ ਧਰਤੀ ਪਰ ਛੁੱਟੀਏ।
ਜੀ ਹੌਲੀ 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 ਹੌਲੀ। ਮਾਮਾ ਕਿੱਥੇ ਆ? ਮਾਮੀ ਤੇ ਮਾਮਾ ਆਜੋ। ਮਾਮਾ ਜੀ ਆਜੋ। ਕਹਿੰਦੇ ਭਾਈ ਦੋ ਪੈਰ ਘੱਟ ਤੁਰੀਏ ਤੁਰੀਏ ਮੜਕ ਦੇ ਨਾਲ ਹੌਲੀ ਹੌਲੀ, ਠੀਕ ਆ? ਮਾਮੀ ਜੀ ਉਰੇ ਆਜੋ। ਮੋੜਾ ਵੀ ਮੋੜਾ ਵੀ ਹੇ।
ਆ ਜਾ।
ਹੋ ਮੈਂ ਮੁੰਡੇ ਦੀ ਵੱਡੀ ਮਾਮੀ, ਸਭ ਨੂੰ ਫਤਿਹ ਬੁਲਾਊ, ਵੀ ਟਰੰਕ ਸੂਟਾਂ ਦਾ ਲੈ ਕੇ ਆਈ।
ਬੱਲੇ।
ਹੋ ਬਦਲ ਬਦਲ ਕੇ ਪਾਊ ਪਿੰਡ ਦੇ ਮੁੰਡਿਆਂ ਦੀ।
ਰੇਲ ਬਣਾ ਕੇ ਜਾਊਂ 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 ਪਿੰਡ ਦੇ ਮੁੰਡਿਆਂ ਦੀ।
ਹੋ ਮਾਮੀ ਸਾਡੀ, ਹੋ ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਵਾਰਦਾ।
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 ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ।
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 ਹੋ ਤੋੜੀ, ਵੀਰੇ ਇੱਕ ਮਿੰਟ, ਤੋੜੀ ਲਈਏ ਤਾਂ ਢੱਕਣ ਲਈਏ ਵੇਚਦਾ ਜੀ।
ਤੋੜੀ ਲਈਏ ਤੇ ਢੱਕਣ ਲਈਏ ਵੇਚਦਾ ਜੀ।
ਤੋੜੀ ਲਈਏ ਤਾਂ ਢੱਕਣ ਲਈਏ ਵੇਚਦਾ ਜੀ।
ਤੋੜੀ ਲਈਏ ਤੇ ਢੱਕਣ ਲਈਏ ਵੇਚਦਾ ਜੀ।
ਮਾਮੀ ਨੱਚਦੀ ਤੇ ਮਾਮਾ ਖੜਾ ਦੇਖਦਾ ਜੀ। ਮਾਮੀ ਨੱਚਦੀ ਤੇ ਮਾਮਾ ਖੜਾ ਦੇਖਦਾ ਜੀ।
ਮਾਮੀ ਨੱਚਦੀ ਤੇ ਮਾਮਾ ਖੜਾ ਵੇਖਦਾ ਜੀ।
ਹੋਰਾਂ ਦੇ ਮਾਹੀਏ ਤਾਂ ਕੌਡੀ ਬਾਡੀ ਖੇਡਦੇ।
ਹੋਰਾਂ ਦੇ ਮਾਹੀਏ ਤਾਂ ਕੌਡੀ ਬਾਡੀ ਖੇਡਦੇ।
ਪਤਾ ਲੱਗ ਜੇ ਨਾਨਕਿਆਂ ਪਰਿਵਾਰ ਆਇਆ। ਹੋਰਾਂ ਦੇ ਮਾਹੀਏ ਤਾਂ ਕੌਡੀ ਬਾਡੀ ਖੇਡਦੇ।
ਹੋਰਾਂ ਦੇ ਮਾਹੀਏ ਤਾਂ ਕੌਡੀ ਬਾਡੀ ਖੇਡਦੇ।
ਹੋਰਾਂ ਦੇ ਮਾਹੀਆ ਗਾਉਂਦਾ ਨੀ, ਟੁੱਟ ਪੈਣਾ ਵਾਲਾਂ ਨੂੰ ਜੱਲ ਲਾਉਂਦਾ ਨੀ।
ਪੈਣਾ ਵਾਲਾਂ ਨੂੰ ਜੱਲ ਲਾਉਂਦਾ ਨੀ।
ਟੁੱਟ ਪੈਣਾ ਵਾਲਾਂ ਨੂੰ ਜੱਲੇ ਲਾਉਂਦਾ ਨੀ।
ਪੈਣਾ ਵਾਲਾਂ ਨੂੰ ਜੱਲੇ ਲਾਉਂਦਾ ਨੀ।
ਹਾਏ ਗੋਰੇ ਗੋਰੇ ਮੁੱਖੀ ਉੱਤੇ ਚਿੱਟੀਆਂ ਨੇ ਐਨਕਾਂ।
ਗੋਰੇ ਗੋਰੇ ਮੁੱਖ ਉੱਤੇ ਚਿੱਟੀਆਂ ਨੇ ਐਨਕਾਂ।
ਗੋਰੇ ਗੋਰੇ ਮੁੱਖੀ ਉੱਤੇ ਚਿੱਟੀ। ਉਹ ਮੁੰਡੇ ਦਾ ਮਾਮਾ ਨੱਚਣ ਲੱਗ ਗਿਆ।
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 ਪਾ ਕੇ ਚਿੱਟੇ ਕੱਪੜੇ ਉਹਨੇ ਬੜੇ ਰੁਪਈਏ ਸਿੱਟੇ।
ਬੜੇ ਰੁਪਈਏ ਸਿੱਟੇ ਨੀ ਉਹਨੇ, ਬੜੇ ਰੁਪਈਏ ਸਿੱਟੇ।
ਬੜੇ ਰੁਪਈਏ ਸਿੱਟੇ ਨੀ ਉਹਨੇ, ਬੜੇ ਰੁਪਈਏ ਸਿੱਟੇ।
ਬੜੇ ਰੁਪਈਏ ਸਿੱਟੇ ਨੀ ਉਹਨੇ, ਬੜੇ ਰੁਪਈਏ ਸਿੱਟੇ।
ਮਾਮੀ ਸਾਡੀ ਨੱਚਦੀ ਤੇ ਮਾਮਾ ਨੋਟ ਮਾਰਦਾ।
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 ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ।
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 ਉਹ ਬਿੱਲੀ ਮਿੱਟੀ ਦਾ ਫੇਰ ਦਿਓ ਪੋਚਾ, ਦਾਦਕਿਆਂ ਦਾ ਕੁੱਕੂ ਬੰਨ ਦੇ।
ਮਿੱਟੀ ਦਾ ਫੇਰ ਦਿਓ ਪੋਚਾ, ਦਾਦਕਿਆਂ ਦਾ ਕੁੱਕੂ ਬੰਨ ਦੇ।
ਲਾਈ ਲਾਈ ਵੇ ਖਾਣਾ ਯਾਰੀ, ਦਾਦਕਿਆਂ ਦੀ ਪੂਛ ਵੱਢਣੀ।
ਲਾਈ ਲਾਈ ਵੇ ਖਾਣਾ ਯਾਰੀ, ਦਾਦਕਿਆਂ ਦੀ ਪੂਛ ਵੱਢਣੀ।
ਅਸੀਂ ਨਾਨਕੇ ਆਈਏ ਧਰਤੀ ਪਰ ਸੁਣੀਏ।
ਅਸੀਂ ਨਾਨਕੇ ਆਈਏ ਧਰਤੀ ਪਰ।
ਲੱਡੂ ਵੰਡੇ ਵੀ ਬਥੇਰੇ।
ਲੱਡੂ ਵੰਡੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਵੰਡੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਵੰਡੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
ਅੱਜ ਲੱਗ ਜੂ ਪਤਾ।
ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਉਹ ਨਾਨਕਿਆਂ ਦੇ, ਉਹ ਨਾਨਕਿਆਂ ਦੇ ਕਹਿੰਦਾ, ਹੱਥ ਟੁੱਟ ਕੇ ਗਿੱਧਾ ਨਹੀਂ ਪੈਂਦਾ, ਰੁੱਖ ਸਾਰਾ ਕੁੜੀਆਂ ਦਾ।
ਹੱਥ ਟੁੱਟ ਕੇ ਗਿੱਧਾ ਨਹੀਂ ਪੈਂਦਾ, ਰੁੱਖ ਸਾਰਾ ਕੁੜੀਆਂ ਦਾ।
ਟੁੱਟ ਕੇ ਗਿੱਧਾ ਨਹੀਂ ਪੈਂਦਾ, ਰੁੱਖ ਸਾਰਾ ਕੁੜੀਆਂ ਦਾ।
ਹੱਥ ਟੁੱਟ ਕੇ ਗਿੱਧਾ ਨਹੀਂ ਪੈਂਦਾ, ਰੁੱਖ ਸਾਰਾ ਕੁੜੀਆਂ ਦਾ।
ਅਸੀਂ ਨਾਨਕੇ ਆਈਏ ਧਰਤੀ ਪਰ ਸੁਣੀਏ।
ਅਸੀਂ ਨਾਨਕੇ ਆਈਏ ਧਰਤੀ ਪਰ ਸੁਣੀਏ।
ਤਾਈਆਂ, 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 ਮੁੰਡੇ ਦੀ ਮੰਮੀ ਨੇ।
ਚਿੱਟੀਆਂ ਐਨਕਾਂ ਲਾਈਆਂ ਮੁੰਡੇ ਦੀ ਮੰਮੀ ਨੇ।
ਚਿੱਟੀਆਂ ਐਨਕਾਂ ਲਾਈਆਂ ਮੁੰਡੇ ਦੀ ਮੰਮੀ ਨੇ।
ਓਏ ਚਿੱਟੀਆਂ ਐਨਕਾਂ ਲਾਈਆਂ ਮੁੰਡੇ ਦੀ ਮੰਮੀ ਨੇ।
ਕਦੇ ਹੂੰ ਕਰਕੇ ਨੀ, ਕਦੇ ਹਾਂ ਕਰਕੇ।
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 ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਓ ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਅੱਜ ਹੋ ਗਿਆ ਮੁਕਾਬਲਾ।
ਓਏ ਆਹਮੋ ਸਾਹਮਣੇ।
ਕਹਿੰਦੀ ਦਿੱਲੀ ਸਾਡਾ ਆਗਰਾ।
ਆਹਮੋ ਸਾਹਮਣੇ।
ਆਹਮੋ ਸਾਹਮਣੇ, ਆਹਮੋ ਸਾਹਮਣੇ।
ਜਦੇ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ,
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ,
ਅੰਜਲੀ ਵਰਗਾ ਬੋਰ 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 ਸੀ ਵੇ ਜ਼ਾਲਮਾ।
ਹੁਣ ਨਾਨਕਿਆਂ ਦੇ ਘਰ ਵਿੱਚ ਪੱਕਣ ਪਰੌਂਠੇ,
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 ਦਾਦਕਿਆਂ ਦੇ ਘਰ ਵਿੱਚ ਚੂੜੀਆਂ,
ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ,
ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ,
ਅੱਜ ਹੋਈਆਂ ਮੁਰਾਦਾਂ ਪੂਰੀਆਂ ਜੀ।
ਕਦੋਂ ਦੀ ਕਹਿੰਦੀ ਸੀ,
ਆਓ ਨਾਨਕਾ ਮੇਲ ਕਦੋਂ ਦੀ ਕਹਿੰਦੀ ਸੀ, ਕਹਿੰਦੀ ਸੀ, ਆਓ ਨਾਨਕਾ ਮੇਲ ਕਦੋਂ ਦੀ ਕਹਿੰਦੀ ਸੀ।
ਆਜੋ ਜੀ, ਨਾਨਕਾ ਪਰਿਵਾਰ ਦੀ ਐਂਟਰੀ ਹੈ, ਦੋ ਦੋ ਜਣੇ ਆ ਕੇ। ਸਾਡੇ ਆਉਂਦਿਆਂ ਦੇ ਸ਼ਗਨ ਮਨਾ ਦਾਰੀਏ, ਸਾਡੇ ਆਉਂਦਿਆਂ ਦੇ,
ਸਾਡੇ ਆਉਂਦਿਆਂ ਦੇ ਸ਼ਗਨ ਮਨਾ ਦਾਰੀਏ, ਸਾਡੇ ਆਉਂਦਿਆਂ ਦੇ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਆਉਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਬੇੜਾ, ਨੀ ਅਸੀਂ ਕਿਹੜਾ ਨਿੱਤ ਆਉਣਾ। ਸਾਡਾ ਬਚਣਾ ਸੋ ਬਾਬੇ ਨਾਲ ਗੇੜਾ, ਨੀ ਅਸੀਂ ਕਿਹੜਾ ਨਿੱਤ ਆਉਣਾ।
ਸਾਡਾ ਬਚਣਾ ਸੋ ਬਾਬੇ ਨਾਲ ਗੇੜਾ, ਬਈ ਅਸੀਂ ਕਿਹੜਾ ਨਿੱਤ ਆਉਣਾ।
ਸਾਡਾ ਬਚਣਾ ਸੋ ਬਾਬੇ ਨਾਲ ਗੇੜਾ, ਨੀ ਅਸੀਂ ਕਿਹੜਾ ਨਿੱਤ ਆਉਣਾ।
ਸਾਡਾ ਬਚਣਾ ਸੋ ਬਾਬੇ ਨਾਲ ਗੇੜਾ, ਨੀ ਅਸੀਂ ਕਿਹੜਾ ਨਿੱਤ ਆਉਣਾ।
ਬੋਲੇ ਤਾਂ ਬੋਲੇ ਦਿਨ ਪਰ ਰਾਤ ਜੀ ਬੰਬੀਹਾ ਬੋਲੇ,
ਬੋਲੇ ਤਾਂ ਬੋਲੇ ਦਿਨ ਪਰ ਰਾਤ ਜੀ ਬੰਬੀਹਾ ਬੋਲੇ,
ਬੋਲੇ ਤਾਂ ਬੋਲੇ ਦਿਨ ਪਰ ਰਾਤ ਜੀ ਬੰਬੀਹਾ ਬੋਲੇ,
ਬੋਲੇ ਤਾਂ ਬੋਲੇ ਦਿਨ ਪਰ ਰਾਤ ਜੀ ਬੰਬੀਹਾ ਬੋਲੇ।
ਨਾਨਕਾ ਮੇਲ ਦੀ ਐਂਟਰੀ।
ਹਾਂ ਹਾਂ,
ਦੇਖੋ ਸਾਹਮਣੇ।
ਦੋ ਦੋ ਕਰਕੇ ਜਾਵੇ।
ਟਰਾਫੀਆਂ ਲੈ ਕੇ ਆਉਣਗੇ।
ਕੋਈ ਨਹੀਂ, ਕੋਈ ਨਹੀਂ।
ਬਾਅਦ ਚ ਲੈ ਲਓ, ਬਾਅਦ ਵਿੱਚ।
ਨਹੀਂ,
ਦੇਖੋ ਜੀ ਸਾਹਮਣੇ ਮਾਤਾ ਜੀ, ਇੱਧਰ। ਵੀਰੇ, ਸਾਹਮਣੇ ਦੇਖੋ ਸਾਰੇ।
ਇਹ ਵਟਣਾ ਤੇਰੇ ਜੀਜੇ ਨੇ ਲਾਉਣਾ,
ਇਹ ਵਟਣਾ ਤੇਰੇ ਜੀਜੂ ਨੇ ਲਾਉਣਾ,
ਇਹ ਵਟਣਾ ਤੇਰੇ ਜੀਜੇ ਨੇ ਲਾਉਣਾ,
ਇਹ ਵਟਣਾ ਤੇਰੇ ਜੀਜੇ ਨੇ ਲਾਉਣਾ।
ਭੈਣੇ ਨੂੰ ਗੋਡੇ ਗੋਡੇ ਚਾਅ ਵੀ ਰੱਬ ਤੈਨੂੰ ਵਟਣਾ ਲਵਾਉਣ ਦਾ ਚਾਅ ਵੇ।
ਲਵਾਉਣ ਦਾ ਚਾਅ ਵੀ ਰੱਬ ਤੈਨੂੰ ਵਟਣਾ ਲਵਾਉਣ ਦਾ ਚਾਅ ਵੇ।
ਲੈ ਵੀ ਇੱਕ ਤਾਂ ਜੀਜਾ ਸਾਡਾ ਗਵਾਂਢੀ ਨਿਕਲਿਆ, ਠੀਕ ਆ, ਦੂਜਾ ਹੈ ਜੀਜਾ, ਫਿਰ ਤਾਂ 1100 ਦਾ ਚਲਾਨ ਕੱਟ ਦਈਏ ਫਿਰ। ਹੈ ਮਾਮਾ, ਬਣਦਾ ਹੈ ਨਾ? ਇੱਕ ਤਾਂ ਹੈ ਜੀਜਾ, ਫਿਰ ਇੱਕ ਹੈ ਗਵਾਂਢੀ, ਤੀਜਾ ਸਗਨ ਵਟਣੇ ਦਾ, ਠੀਕ ਆ, ਇੱਕ ਹੈ ਕੱਲਾ ਕੱਲਾ ਪ੍ਰਾਹੁਣਾ, ਫਿਰ 1100 ਦਾ ਸਗਨ ਤਾਂ ਫਿਰ ਬਣਦਾ ਹੀ ਹੈ ਵਟਣੇ ਦਾ ਨਾ। ਇਹ ਵਟਣਾ ਤੇਰੇ ਜੀਜੇ ਨੇ ਲਾਉਣਾ,
ਇਹ ਵਟਣਾ ਤੇਰੇ ਜੀਜੇ ਨੇ ਲਾਉਣਾ,
ਇਹ ਵਟਣਾ ਤੇਰੇ ਜੀਜੇ ਨੇ ਲਾਉਣਾ,
ਇਹ ਵਟਣਾ ਤੇਰੇ ਜੀਜੇ ਨੇ ਲਾਉਣਾ।
ਭੈਣੇ ਨੂੰ ਗੋਡੇ ਗੋਡੇ ਚਾਅ ਵੀ ਰੱਬ ਤੈਨੂੰ ਵਟਣਾ ਲਵਾਉਣ ਦਾ ਚਾਅ। ਮਸਾ ਲਿਆ, ਮਸਾ ਲਿਆ ਮੇਰੇ ਲਾਲ ਵੇ ਅੱਜ ਦਿਨ ਵਟਣੇ ਦਾ।
ਮਸਾ ਲਿਆ, ਮਸਾ ਲਿਆ ਮੇਰੇ ਲਾਲ ਵੇ ਅੱਜ ਦਿਨ ਵਟਣੇ ਦਾ।
ਮਸਾ ਲਿਆ, ਮਸਾ।
ਇਹ ਵਟਣਾ ਤੇਰੀ ਦਾਦੀ ਨੇ ਲਾਉਣਾ,
ਇਹ ਵਟਣਾ ਤੇਰੀ ਦਾਦੀ ਨੇ ਲਾਉਣਾ,
ਇਹ ਵਟਣਾ ਤੇਰੀ ਦਾਦੀ ਨੇ ਲਾਉਣਾ।
ਦਾਦੇ ਨੂੰ ਗੋਡੇ ਗੋਡੇ ਚਾਅ ਵੀ ਰੱਬ ਤੈਨੂੰ ਵਟਣਾ ਲਵਾਉਣ ਦਾ ਚਾਅ ਵੇ।
ਵਟਣਾ ਲਵਾਉਣ ਦਾ ਚਾਅ ਵੀ ਰੱਬ ਤੈਨੂੰ ਵਟਣਾ ਲਵਾਉਣ ਦਾ ਚਾਅ ਵੇ।
ਵਟਣਾ ਲਵਾਉਣ ਦਾ ਚਾਅ ਵੀ ਰੱਬ ਤੈਨੂੰ ਵਟਣਾ ਲਵਾਉਣ ਦਾ ਚਾਅ ਵੇ।
ਵਟਣਾ ਲਵਾਉਣ ਦਾ ਚਾਅ ਵੀ ਰੱਬ ਤੈਨੂੰ ਵਟਣਾ ਲਵਾਉਣ ਦਾ ਚਾਅ ਵੇ।
ਮਸਾ ਲਿਆ, ਮਸਾ ਲਿਆ ਮੇਰੇ ਲਾਲ ਵੇ ਅੱਜ ਦਿਨ ਵਟਣੇ ਦਾ।
ਮਸਾ ਲਿਆ, ਮਸਾ ਲਿਆ ਮੇਰੇ ਲਾਲ ਵੇ ਅੱਜ ਦਿਨ ਵਟਣੇ ਦਾ।
ਲਓ ਜੀ, ਜਿਹੜੇ ਅੱਜ ਦੇ ਘਰ ਦੇ ਆਪਣੇ ਹੈੱਡ ਆ ਤੇ ਦਾਦਾ ਤੇ ਦਾਦੀ ਜੀ, ਕਹਿੰਦਾ ਕਰਮਾਂ ਵਾਲੇ ਹੁੰਦੇ ਨੇ ਦਾਦੇ ਜੋ ਚੰਨ ਚੜ੍ਹਦੇ ਪੋਤੇ ਦੀ। ਅੱਜ ਪ੍ਰਮਾਤਮਾ ਨੇ ਇਹ ਘਰ ਦੇ ਹੈੱਡ ਆ ਜੀ ਆਪਣੇ। ਇਹ ਵਟਣਾ ਤੇਰੀ ਦਾਦੀ ਨੇ ਲਾਉਣਾ,
ਇਹ ਵਟਣਾ ਤੇਰੀ ਦਾਦੀ ਨੇ ਲਾਉਣਾ,
ਇਹ ਵਟਣਾ ਤੇਰੀ ਦਾਦੀ ਨੇ ਲਾਉਣਾ,
ਇਹ ਵਟਣਾ ਤੇਰੀ ਦਾਦੀ ਨੇ ਲਾਉਣਾ।
ਦਾਦੇ ਨੂੰ ਗੋਡੇ ਗੋਡੇ ਚਾਅ ਵੀ ਰੱਬ ਤੈਨੂੰ ਵਟਣਾ ਲਵਾਉਣ ਦਾ ਚਾਅ ਵੇ।
ਵਟਣਾ ਲਵਾਉਣ ਦਾ ਚਾਅ ਵੀ ਰੱਬ ਤੈਨੂੰ ਵਟਣਾ ਲਵਾਉਣ ਦਾ ਚਾਅ ਵੇ।
ਕਹਿੰਦਾ ਰੂਹਾਂ ਤੁਰ ਜਾਂਦੀਆਂ ਨੇ, ਯਾਦਾਂ ਰਹਿ ਜਾਂਦੀਆਂ ਨੇ। ਹਰਿਆ ਹਰਿਆ ਘਾਹ ਕਹਿੰਦਾ ਮੁੰਡੇ ਦੇ ਦਾਦੇ ਨੂੰ ਗੋਡੇ ਗੋਡੇ ਚਾਅ।
ਵੀਰਾ ਵੇ ਤੈਨੂੰ ਬਟਣਾ ਲਵਾਉਣ ਦਾ ਚਾਅ ਵੇ।
ਇਹ ਬਟਣਾ ਤੇਰੇ ਨਾਨਕਿਆਂ ਨੇ ਲਾਉਣਾ।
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 ਮਾਮੀ ਨੂੰ ਗੁੱਡ ਗੁੱਡ ਚਾਅ, ਵੀਰਾ ਵੇ ਤੈਨੂੰ ਬਟਣਾ ਲਵਾਉਣ ਦਾ ਚਾਅ ਵੇ।
ਬਟਣਾ ਲਵਾਉਣ ਦਾ ਚਾਅ, ਵੀਰਾ ਵੇ ਤੈਨੂੰ ਬਟਣਾ ਲਵਾਉਣ ਦਾ ਚਾਅ ਵੇ।
ਬਟਣਾ ਲਵਾਉਣ ਦਾ ਚਾਅ, ਵੀਰਾ ਵੇ ਤੈਨੂੰ ਬਟਣਾ ਲਵਾਉਣ ਦਾ ਚਾਅ ਵੇ।
ਬਟਣਾ ਲਵਾਉਣ ਦਾ ਚਾਅ, ਵੀਰਾ ਵੇ ਤੈਨੂੰ ਬਟਣਾ ਲਵਾਉਣ ਦਾ ਚਾਅ ਵੇ।
ਇਹ ਬਟਣਾ ਤੇਰੇ ਮਾਮੇ ਨੇ ਲਾਉਣਾ।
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 ਮਾਮੀ ਨੂੰ ਗੁੱਡ ਗੁੱਡ।
ਬਟਣਾ ਤੇਰੇ ਮਾਮੇ ਨੇ ਲਾਉਣਾ।
ਇਹ ਬਟਣਾ ਤੇਰੇ ਨਾਨਕਿਆਂ ਨੇ ਲਾਉਣਾ।
ਇਹ ਬਟਣਾ ਤੇਰੇ ਨਾਨਕਿਆਂ ਨੇ ਲਾਉਣਾ।
ਮਾਮੀ ਨੂੰ ਗੁੱਡ ਗੁੱਡ ਚਾਅ, ਵੀਰਾ ਵੇ ਤੈਨੂੰ ਬਟਣਾ ਲਵਾਉਣ ਦਾ ਚਾਅ ਵੇ।
ਬਟਣਾ ਲਵਾਉਣ ਦਾ ਚਾਅ, ਵੀਰਾ ਵੇ ਤੈਨੂੰ ਬਟਣਾ ਲਵਾਉਣ ਦਾ ਚਾਅ ਵੇ।
ਇਹ ਬਟਣਾ ਤੇਰੀ ਭੈਣੇ ਨੇ ਲਾਉਣਾ।
ਇਹ ਬਟਣਾ ਤੇਰੀ ਭੈਣਾਂ ਨੇ ਲਾਉਣਾ।
ਇਹ ਬਟਣਾ ਤੇਰੀ ਭੈਣੇ ਨੇ ਲਾਉਣਾ।
ਇਹ ਬਟਣਾ ਤੇਰੀ ਭੈਣੇ ਨੇ ਲਾਉਣਾ।
ਮਾਮੀ ਨੂੰ ਗੁੱਡ ਗੁੱਡ ਮਾਮੀ।
ਪਤਾ ਨਹੀਂ ਅੱਜ ਜਿਵੇਂ ਸ਼ਗਨ ਕਰਦੇ ਸੀ, ਕੀ ਕਰਾਂਗੇ
ਤਸਵੀਰਾਂ ਕਹਿੰਦਾ ਮੂਰਤਾਂ ਨੂੰ ਸੂਰਤਾਂ ਬਣਾਉਣ ਵਾਲਿਆ, ਕੈਮਰੇ ਦੀ ਅੱਖ ਵਿੱਚ ਅੱਖ ਪਾਉਣ ਵਾਲਿਆ, ਕੈਮਰੇ ਨੂੰ ਕਰ ਤੂੰ ਕਲਿੱਕ ਮੁੰਡਿਆ, ਸਾਡੀ ਜਾਗੋ ਵਾਲੀ ਫੋਟੋ। ਮਾਰੇ ਮੂਵੀ ਵਾਲਾ ਲਾਈਟ, ਮਾਰੇ ਮੂਵੀ ਵਾਲਾ ਲਾਈਟ, ਫੋਟੋ ਖਿੱਚਦਾ ਬਰਾਈਟ, ਮੇਰਾ ਨੱਚਦੀ ਦਾ ਸਿਰ ਤੋਂ ਦੁਪੱਟਾ ਲੈ ਗਿਆ ਨੀ ਮੁੰਡਾ ਮੂਵੀ ਵਾਲਾ ਨੱਚਦੀ ਦੀ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਦੇਖਣਾ, ਸੂਟ ਸਮਾ ਦੇ ਫਿੱਟ ਮੁੰਡਿਆ, ਮੇਰੀ ਜਾਗੋ ਵਾਲੀ ਫੋਟੋ।
ਫੋਟੋ ਲੈ ਗਿਆ। ਖਿੱਚ ਮੁੰਡਿਆ।
ਦਲੇਰ ਸਟੂਡੀਓ ਉਹ ਪਰਸਨ ਜਿਨ੍ਹਾਂ ਨੇ ਕਾਫੀ ਗੀਤਾਂ ਤੇ ਫਿਲਮਾਂ 'ਚ ਕੰਮ ਕੀਤਾ, ਜਿਵੇਂ ਕਿ ਨਿੱਕਾ ਜ਼ੈਲਦਾਰ, ਡਾਕੂ ਦਾ ਮੁੰਡਾ, ਗਾਂਧੀ।